ਹਾਂਜੀ ਮਿੱਤਰੋ, ਇੱਕ ਛੋਟੀ ਜਿਹੀ ਕਹਾਣੀ। ਇੱਕ ਵਾਰੀ ਨਾ ਇੱਕ ਰਾਜੇ ਨੂੰ ਉਹਦੇ ਕਿਸੇ ਯਾਰ ਦੋਸਤ ਰਾਜੇ ਨੇ ਦੋ ਬਾਜ ਦੇ ਬੱਚੇ ਗਿਫਟ ਕੀਤੇ ਅਤੇ ਰਾਜਾ ਬੜਾ ਖੁਸ਼ ਹੋਇਆ। ਬਾਜ ਦੇ ਬੱਚੇ ਬੜੇ ਸੋਹਣੇ ਸੀਗੇ, ਬੜੀ ਸੋਹਣੀ ਨਸਲ ਦੇ ਸੀਗੇ ਅਤੇ ਉਹਨੇ ਇੱਕ ਖਾਸ ਬੰਦਾ ਰੱਖਿਆ ਉਹਨਾਂ ਦੀ ਦੇਖਭਾਲ ਦੇ ਲਈ, ਉਹਨਾਂ ਦੀ ਸੇਵਾ ਲਈ। ਅਤੇ 5-7 ਮਹੀਨੇ ਲੰਘ ਜਾਂਦੇ ਆ। ਰਾਜਾ ਕਹਿੰਦਾ ਵੀ ਦੇਖੀਏ ਨਾ ਜਾ ਕੇ ਵੀ ਬਾਜ ਦੇ ਬੱਚੇ ਕਿੱਡੇ ਕਿੱਡੇ ਹੋ ਗਏ। ਅਤੇ ਉਹ ਜਾ ਕੇ ਦੇਖਦਾ, ਉਹ ਕਾਫੀ ਵੱਡੇ ਹੋ ਗਏ ਹੁੰਦੇ ਆ, ਹੁਣ ਹੋਰ ਵੀ ਸੋਹਣੇ ਹੋ ਗਏ ਹੁੰਦੇ ਆ। ਰਾਜਾ ਉਹਨਾਂ ਦੇ ਸੇਵਕ ਨੂੰ ਕਹਿੰਦਾ ਵੀ ਇਹਨਾਂ ਨੂੰ ਉਡਾ ਕੇ ਦਿਖਾ, ਵੀ ਮੈਂ ਇਹਨਾਂ ਨੂੰ ਉੱਡਦੇ ਦੇਖਣਾ ਚਾਹੁੰਦਾ। ਉਹ ਸੇਵਕ ਉਹਨਾਂ ਨੂੰ ਉਡਾਉਂਦਾ ਅਤੇ ਇੱਕ ਤਾਂ ਬਹੁਤ ਉੱਚੀ ਉਡਾਰੀ ਭਰਦਾ ਅਤੇ ਬੱਦਲਾਂ ਨਾਲ ਗੱਲਾਂ ਕਰਨ ਲੱਗ ਜਾਂਦਾ ਅਤੇ ਦੂਸਰਾ ਥੋੜ੍ਹਾ ਜਿਹਾ ਉੱਡਦਾ ਅਤੇ ਆ ਕੇ ਵਾਪਸ ਉਸੇ ਟਾਹਣੀ 'ਤੇ ਬਹਿ ਜਾਂਦਾ ਜਿੱਥੋਂ ਉੱਡਿਆ ਸੀ। ਰਾਜਾ ਬੜਾ ਹੈਰਾਨ ਹੁੰਦਾ ਵੀ ਇਹ ਕਾਹਤੋਂ ਨਹੀਂ ਉੱਡ ਰਿਹਾ। ਅਤੇ ਉਹਨਾਂ ਦਾ ਸੇਵਕ ਵੀ ਬੜੀ ਕੋਸ਼ਿਸ਼ ਕਰਦਾ, ਬੜੇ 5-7 ਵਾਰੀ ਉਡਾਉਣ ਦੀ ਕੋਸ਼ਿਸ਼ ਕਰਦਾ ਉਹਨੂੰ, ਪਰ ਉਹ ਉੱਡਦਾ ਹੀ ਨਹੀਂ, ਉੱਥੇ ਹੀ ਆ ਕੇ ਬੈਠੀ ਜਾਂਦਾ ਵਾਰ-ਵਾਰ ਉਸੇ ਟਾਹਣੀ 'ਤੇ। ਰਾਜਾ ਕਹਿੰਦਾ ਵੀ ਇਹ ਕੀ ਚੱਕਰ ਆ, ਇਹ ਉੱਡ ਕਿਉਂ ਨਹੀਂ ਰਿਹਾ? ਕਹਿੰਦਾ ਮਹਾਰਾਜ ਵੀ ਜਿੱਦਣ ਦਾ ਤੁਸੀਂ ਮੈਨੂੰ ਇਹਨਾਂ ਦੀ ਦੇਖਭਾਲ ਦਾ ਕੰਮ ਸੌਂਪਿਆ, ਕਹਿੰਦਾ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਉੱਡਣਾ ਸ਼ੁਰੂ ਕੀਤਾ, ਕਹਿੰਦਾ ਬਸ ਉੱਦਣ ਦਾ ਇੱਦਾਂ ਹੀ ਦੇਖ ਰਿਹਾ ਮੈਂ। ਕਹਿੰਦਾ ਇੱਕ ਤਾਂ ਜਿਹੜਾ ਉਹ ਉੱਪਰ ਆ, ਕਹਿੰਦਾ ਉਹ ਤਾਂ ਨਹੀਂ ਥੱਲੇ ਆਉਂਦਾ, ਕਹਿੰਦਾ ਉਹ ਤਾਂ ਮਸਾਂ ਲਾਹੁਣਾ ਪੈਂਦਾ ਅਤੇ ਕਹਿੰਦਾ ਉਹ ਤਾਂ ਬਹੁਤ ਉੱਚਾ ਉੱਡਦਾ, ਕਹਿੰਦਾ ਪਰ ਇਹ ਨਹੀਂ ਉੱਡਦਾ, ਕਹਿੰਦਾ ਇਹ ਥੋੜ੍ਹਾ ਜਿਹਾ ਉੱਡਦਾ, ਵਾਪਸ ਆ ਕੇ ਇਸੇ ਟਾਹਣੀ 'ਤੇ ਬਹਿੰਦਾ ਇਹ, ਕਹਿੰਦਾ ਜਿੱਥੇ ਬੈਠਾ। ਕਹਿੰਦਾ ਇਹਨੂੰ ਬੜੀ ਕੋਸ਼ਿਸ਼ ਕਰ ਚੁੱਕਿਆ ਮੈਂ, ਕਹਿੰਦਾ ਇਹ ਨਹੀਂ ਉੱਡਦਾ। ਅਤੇ ਰਾਜਾ ਬੜਾ ਹੈਰਾਨ ਹੁੰਦਾ। ਰਾਜਾ ਆਪਣੇ ਸਾਰੇ ਮਹਿਲ ਦੇ ਵਿੱਚ ਐਲਾਨ ਕਰਾ ਦਿੰਦਾ ਵੀ ਜਿਹੜਾ ਵੀ ਇਸ ਬਾਜ ਦੇ ਬੱਚੇ ਨੂੰ ਉਡਾਊਗਾ, ਉਹਨੂੰ ਇਨਾਮ ਦਿੱਤਾ ਜਾਊਗਾ। ਸਾਰੇ ਮਹਿਲ 'ਚ ਗੱਲ ਫੈਲ ਜਾਂਦੀ ਹੈ। ਸਾਰੇ ਮੰਤਰੀ, ਸਿਪਾਹੀ, ਜਿੰਨੇ ਵੀ ਬੰਦੇ ਹੁੰਦੇ ਆ, ਦਾਸ ਦਾਸੀਆਂ, ਸਭ ਕੋਸ਼ਿਸ਼ ਕਰ ਹਟਦੇ ਆ, ਪਰ ਉਹ ਬਾਜ ਦਾ ਬੱਚਾ ਨਹੀਂ ਉੱਡਦਾ। ਅਤੇ ਇੱਦਾਂ ਹੀ 5-7 ਦਿਨ ਹੋਰ ਲੰਘ ਜਾਂਦੇ ਆ। ਇੱਕ ਦਿਨ ਰਾਜਾ ਕੀ ਦੇਖਦਾ, ਆਪਣੇ ਕਮਰੇ 'ਚ ਬੈਠਾ ਹੁੰਦਾ ਅਤੇ ਦੇਖਦਾ ਵੀ ਦੋਵੇਂ ਜਣੇ ਉੱਡ ਰਹੇ ਆ, ਦੋਵੇਂ ਬਾਜ ਉੱਡ ਰਹੇ ਆ ਅਤੇ ਬੜਾ ਉੱਚਾ ਉੱਡ ਰਹੇ ਆ। ਅਤੇ ਰਾਜਾ ਬੜਾ ਹੈਰਾਨ ਹੁੰਦਾ ਵੀ ਇਹ ਕਿਵੇਂ ਹੋ ਗਿਆ। ਰਾਜਾ ਉਹਨਾਂ ਦੇ ਸੇਵਕ ਨੂੰ ਬੁਲਾਉਂਦਾ ਵੀ ਬੁਲਾਓ ਉਹਨੂੰ, ਅਤੇ ਸੁਨੇਹਾ ਭੇਜਦਾ। ਉਹ ਆ ਕੇ ਸਲਾਮ ਕਰਦਾ। ਕਹਿੰਦਾ ਰਾਜਾ ਉਹਨੂੰ ਪੁੱਛਦਾ ਵੀ ਇਹ ਚਮਤਕਾਰ ਕਿਵੇਂ ਹੋਇਆ ਵੀ ਇਹ ਦੋਵੇਂ ਜਾਣੇ, ਦੋਵੇਂ ਬਾਜ ਅੱਜ ਉੱਡ ਰਹੇ ਨੇ, ਵੀ ਇੱਕ ਤਾਂ ਇਹਨਾਂ 'ਚੋਂ ਉੱਡਦਾ ਨਹੀਂ ਸੀ, ਉਸੇ ਟਾਹਣੀ 'ਤੇ ਬੈਠਾ ਰਹਿੰਦਾ ਸੀ, ਵੀ ਉਹਨੂੰ ਕੀ ਹੋਇਆ, ਉਹ ਕਿਵੇਂ ਉੱਡਿਆ? ਅਤੇ ਉਹ ਸੇਵਕ ਮੁਸਕਰਾਉਂਦਾ ਅਤੇ ਕਹਿੰਦਾ ਵੀ ਮਹਾਰਾਜ ਦਰਅਸਲ ਮੈਂ ਨਾ ਉਹ ਟਾਹਣੀ ਵੱਢਤੀ, ਕਹਿੰਦਾ ਜਿੱਥੇ ਬਹਿੰਦਾ ਸੀ। ਕਹਿੰਦਾ ਨਾ ਹੁਣ ਉਹ ਟਾਹਣੀ ਆ, ਕਹਿੰਦਾ ਨਾ ਹੁਣ ਇਹਨੂੰ ਇਹਦੇ ਬੈਠਣ ਲਈ ਜਗ੍ਹਾ ਵਾ, ਕਹਿੰਦਾ ਇਹ ਹੁਣ ਉੱਦਣ ਦਾ ਸਹੀ ਉੱਡਦਾ, ਕਹਿੰਦਾ ਬਰਾਬਰ ਉੱਡਦਾ ਪਹਿਲੇ ਦੇ। ਅਤੇ ਰਾਜਾ ਬੜਾ ਖੁਸ਼ ਹੁੰਦਾ ਅਤੇ ਉਹਨੂੰ ਇਨਾਮ ਦਿੰਦਾ। ਅਤੇ ਗੱਲ ਮਿੱਤਰੋ ਬਸ ਕਿਸੇ ਟਾਹਣੀ ਦੀ ਜਾਂ ਕਿਸੇ ਬਾਜ ਦੀ ਨਹੀਂ ਹੈਗੀ, ਗੱਲ ਆਪਣੇ ਸਾਰਿਆਂ 'ਤੇ ਲਾਗੂ ਹੁੰਦੀ ਆ ਇਹ। ਕਿਸੇ ਲਈ ਉਹ ਟਾਹਣੀ ਕੋਈ ਕੰਮ ਹੋ ਸਕਦਾ, ਕਿਸੇ ਲਈ ਟਾਹਣੀ ਉਹਦਾ ਕੋਈ ਪਾਸਟ ਹੋ ਸਕਦਾ, ਕੋਈ ਮਾੜੀ ਰਿਲੇਸ਼ਨਸ਼ਿਪ ਹੋ ਸਕਦੀ ਆ, ਕੋਈ ਕੰਮ ਹੋ ਸਕਦਾ ਜਿਹੜਾ ਉਹਨੂੰ ਮਜਬੂਰੀ 'ਚ ਕਰਨਾ ਪੈ ਰਿਹਾ, ਜਿਹਤੋਂ ਜਦ ਕਿ ਪੋਟੈਂਸ਼ੀਅਲ ਆਪਣੇ 'ਚ ਬਹੁਤ ਜ਼ਿਆਦਾ ਵਾ, ਕਾਬਲੀਅਤ ਬਹੁਤ ਜ਼ਿਆਦਾ ਵਾ, ਅਤੇ ਆਪਾਂ ਕਿਸੇ ਇੱਕ ਛੋਟੀ ਜਿਹੀ ਨੌਕਰੀ ਦੇ ਨਾਲ ਜਾਂ ਕਿਸੇ ਛੋਟੇ ਜਿਹੇ, ਵੈਸੇ ਤਾਂ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਕਈ ਵਾਰੀ ਆਪਾਂ ਬਹੁਤ ਕੁਛ ਜ਼ਿਆਦਾ ਵੱਡਾ ਕਰਨ ਦਾ ਪੋਟੈਂਸ਼ੀਅਲ ਰੱਖਦੇ ਹੁੰਦੇ ਹਾਂ, ਬਹੁਤ ਲੰਬੀ ਉਡਾਰੀ ਭਰਨ ਦੀ ਆਪਣੇ 'ਚ ਸ਼ਮਤਾ ਹੁੰਦੀ ਆ, ਪਰ ਆਪਾਂ ਕਿਸੇ ਛੋਟੀ ਟਾਹਣੀ ਦੇ ਮੋਹ ਕਰਕੇ ਨਾ ਆਪਾਂ ਆਪਣੀ ਅਸਲੀਅਤ ਨੂੰ, ਆਪਣੀ ਅਸਲੀ ਕਾਬਲੀਅਤ ਨੂੰ ਪਛਾਣ ਨਹੀਂ ਪਾਉਂਦੇ। ਸੋ ਬਸ ਇਹੀ ਸੀਗੀ ਛੋਟੀ ਜਿਹੀ ਕਹਾਣੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਅਤੇ ਜੇ ਵਧੀਆ ਲੱਗੀ ਤਾਂ ਭਾਈ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਫੇਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।